ਜਾਵੇਗਾ ਮੁਕਤੀ ਜੇ ਗੁਰੂ ਦੇ ਬਚਨਾਂ ਤੇ ਪਹਿਰਾ ਦਿੰਦਾ ਰਹੇਗਾ, ਗੁਰੂ ਦੇ ਬਚਨਾਂ ਦੇ ਅਨੁਸਾਰ ਚੱਲ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਪੰਜ ਪਿਆਰਿਆਂ ਦੀ ਰਹਿਤ ਬਹਿਤ ਵਿੱਚ ਰਹੇਗਾ, ਤੇ ਸਤਿਗੁਰੂ ਪਾਤਸ਼ਾਹ ਨੇ ਉਹਦੇ ਵਾਸਤੇ ਤੇ ਇੰਨਾ ਸੌਖਾ ਬਚਨ ਕਰ ਦਿੱਤਾ ਕਿ ਜਿਹੜਾ ਗੁਰਦੁਆਰਾ ਸੰਨ ਸਾਹਿਬ ਦੇ ਸੰਨ ਦੇ ਵਿੱਚ ਹੀ ਲੰਘ ਜਾਵੇਗਾ ਤੇ ਉਹ 84 ਲੱਖ ਜੂਨਾਂ ਤੋਂ ਮੁਕਤ ਹੋ ਜਾਵੇਗਾ। ਮੇਰੇ ਸਤਿਗੁਰੂ ਨੇ ਬਹੁਤ ਵੱਡੀਆਂ ਬਖਸ਼ਿਸ਼ਾਂ ਕੀਤੀਆਂ ਸਾਡੇ ਉੱਪਰ। ਇਸੇ ਤਰ੍ਹਾਂ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਆਖੇ ਨੇ, ਰਹਿਤ ਨਾਮਿਆਂ ਦੇ ਅੰਦਰ ਸ਼ਬਦ ਵਰਤੇ ਨੇ ਕਿ ਜਿਹੜਾ ਗੁਰੂ ਦਾ ਪਿਆਰਾ ਗੁਰਸਿੱਖ ਇੱਕ ਵਾਰੀ ਖੰਡੇ ਬਾਟੇ ਦਾ ਅੰਮ੍ਰਿਤ ਰਗਾਂ ਦੇ ਰਾਹੀਂ ਸਰੀਰ ਵਿੱਚ ਲੰਘਾ ਲਵੇਗਾ ਤੇ ਉਹਨੂੰ 10,000 ਸਾਲ ਜਿਹੜਾ ਹੈ ਇੰਨਾ ਸਮਾਂ ਮਨੁੱਖਾ ਜਨਮ ਦਾ ਵਾਰ-ਵਾਰ ਦਿੰਦਾ ਰਹਾਂਗਾ। ਕਿ ਇੱਕ ਜਨਮ ਦੇ ਵਿੱਚ ਕਮਾਈ ਕਰਕੇ ਪਰਮਾਤਮਾ ਤੱਕ ਨਾ ਪਹੁੰਚੇ ਗੁਰੂ ਦਾ ਸਿੱਖ, ਕਲਗੀਧਰ ਪਿਤਾ ਸਤਿਗੁਰੂ ਕਹਿੰਦੇ ਅਗਲਾ ਜਨਮ ਫਿਰ ਇਹਨੂੰ ਮਨੁੱਖਾ ਦੇਵਾਂਗਾ। ਉਸ ਜਨਮ ਵਿੱਚ ਕਮਾਈ ਵਿੱਚ ਘਾਟ ਰਹਿ ਗਈ, ਅਗਲਾ ਜਨਮ ਫਿਰ ਮਨੁੱਖਾ ਦੇਵਾਂਗਾ। 10,000 ਸਾਲ ਤੱਕ ਮਨੁੱਖਾ ਜਨਮ ਦੇ ਦੇ ਕੇ ਗੁਰਸਿੱਖ ਨੂੰ ਆਪਣੇ ਚਰਨਾਂ ਦੇ ਵਿੱਚ ਅਭੇਦ ਕਰ ਲਵਾਂਗਾ। ਐਸੀਆਂ ਬਖਸ਼ਿਸ਼ਾਂ ਕਿਹਨੇ ਕੀਤੀਆਂ ਨੇ? ਇਹ ਧੰਨ ਗੁਰੂ ਨਾਨਕ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਅੱਜ ਅਸੀਂ ਗੁਰੂ ਸਾਹਿਬ ਦੇ ਬਚਨਾਂ ਦੇ ਉੱਤੇ ਪਹਿਰਾ ਦੇ ਕਰਕੇ ਸਾਧ ਸੰਗਤ ਜੀ ਖੰਡੇ ਬਾਟੇ ਦੇ ਅੰਮ੍ਰਿਤ ਦੇ ਧਾਰਨੀ ਬਣੀਏ। ਜਦੋਂ ਖੰਡੇ ਬਾਟੇ ਦਾ ਅੰਮ੍ਰਿਤ ਸਾਨੂੰ ਪ੍ਰਾਪਤ ਹੋ ਗਿਆ, ਫਿਰ ਆਟੋਮੈਟਿਕ ਹੀ ਸਤਿਗੁਰੂ ਦੇ ਪੁੱਤਰ ਧੀਆਂ ਗੁਰੂ ਦੇ ਬੱਚੇ ਬਣ ਜਾਣਾ। ਗੁਰੂ ਸਾਹਿਬ ਨੇ ਜਿੰਨੀਆਂ ਕਮਾਈਆਂ ਕੀਤੀਆਂ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਇੱਧਰ ਗੁਰੂ ਨਾਨਕ ਸਾਹਿਬ ਜੀ ਨੇ ਰੇਤ ਅੱਕ ਆਹਾਰ ਕਰ, ਰੋੜਾਂ ਕੀ ਗੁਰ ਕਰੀ ਵਿਛਾਈ। ਗੁਰੂ ਨਾਨਕ ਸਾਹਿਬ ਨੇ ਵੀ ਜਪ ਤਪ ਕੀਤੇ ਕਰਤਾਰਪੁਰ ਦੀ ਧਰਤੀ ਤੇ। ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਤਯੁਗ ਤੋਂ ਚੌਂਕੜੇ ਲਾਏ ਹੇਮਕੁੰਟ ਦੀ ਪਾਵਨ ਧਰਤੀ ਤੇ। ਗੁਰੂ ਨੂੰ ਕੀ ਲੋੜ ਸੀ ਜਪ ਤਪ ਕਰਨ ਦੀ, ਕਮਾਈ ਕਰਨ ਦੀ? ਗੁਰੂ ਨੂੰ ਭਾਵੇਂ ਕੋਈ ਲੋੜ ਨਹੀਂ, ਗੁਰੂ ਸਾਹਿਬ ਨੇ ਜੋ ਕੀਤਾ ਸਾਡੇ ਵਾਸਤੇ ਕੀਤਾ ਹੈ। ਮਾਤਾ ਪਿਤਾ ਆਪਣੀ ਜ਼ਿੰਦਗੀ ਬੜੀ ਸਾਦਗੀ ਨਾਲ ਕੱਟ ਲੈਂਦੇ ਨੇ, ਗਰੀਬੀ ਵਿੱਚ ਆਪਣਾ ਸਮਾਂ ਗੁਜ਼ਾਰ ਜਾਂਦੇ ਨੇ ਤੇ ਮਨ ਵਿੱਚ ਖਿਆਲ ਆਉਂਦੇ ਮੇਰੀ ਨੇਕ ਸੰਤਾਨ, ਪੁੱਤ ਪੋਤਰੇ ਪੜੋਤਰਿਆਂ ਨੂੰ ਕੋਈ ਔਖ ਨਾ ਹੋਵੇ। ਜਿੰਨੀਆਂ ਜ਼ਮੀਨਾਂ ਜਾਇਦਾਦਾਂ ਪ੍ਰਾਪਰਟੀਆਂ ਜਿੰਨਾ ਧਨ ਬਣਾਇਆ ਮਾਤਾ ਪਿਤਾ ਨੇ, ਉਹ ਪੁੱਤਰਾਂ ਦੇ ਵਾਸਤੇ ਕਰਦੇ ਨੇ। ਕਲਗੀਧਰ ਗੁਰੂ ਗੋਬਿੰਦ ਸਿੰਘ ਨੇ ਸਾਧਨਾ ਕੀਤੀ, ਗੁਰੂ ਨਾਨਕ ਸਾਹਿਬ ਨੇ ਜਪ ਤਪ ਕੀਤੇ, ਉਹ ਸਾਡੇ ਗੁਰਸਿੱਖ ਪੁੱਤਰਾਂ ਵਾਸਤੇ ਕੀਤੇ ਨੇ।
ਗੁਰਸਿੱਖ ਅੰਮ੍ਰਿਤ ਦਾ ਧਾਰਨੀ ਹੋ ਕਰਕੇ ਬਹੁਤੀ ਕਮਾਈ ਨਹੀਂ ਕਰ ਸਕੇਗਾ। ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ, ਦੋ ਬਾਣੀਆਂ ਸ਼ਾਮ ਦੀਆਂ, ਇਹ ਨਿਤਨੇਮ ਇੰਨਾ ਕਰਦਾ ਰਹੇ, ਚਾਰ ਬੱਜਰ ਕੁਰਹਿਤਾਂ ਤੋਂ ਰਹਿਤ ਹੋ ਕਰਕੇ ਮੂਲ ਮੰਤਰ ਗੁਰ ਮੰਤਰ ਦਾ ਅਭਿਆਸ ਕਰਦਾ ਰਹੇ, ਉਹ ਸਾਡੇ ਜਪ ਤਪ ਦੇ ਵਿੱਚੋਂ ਹਿੱਸਾ ਲੈ ਕੇ ਸਾਡੇ ਵਿੱਚ ਹੀ ਆ ਕਰਕੇ ਅਭੇਦ ਹੋ ਜਾਵੇਗਾ। ਇਹ ਗੁਰੂ ਸਾਹਿਬ ਨੇ ਸਾਡੇ ਵਾਸਤੇ ਬਖਸ਼ਿਸ਼ਾਂ ਕੀਤੀਆਂ ਨੇ। ਸੋ ਸਾਧ ਸੰਗਤ, ਅੱਜ ਜਿਹੜਾ ਅਸੀਂ ਇਹ ਪਾਵਨ ਪਵਿੱਤਰ ਦਿਹਾੜਾ ਮਨਾ ਰਹੇ ਹਾਂ, ਇਹ ਵਿਸਾਖੀ ਨੂੰ ਵੀ ਸਮਰਪਿਤ ਕੀਤਾ ਜਾ ਰਿਹਾ ਹੈ। ਅੱਜ ਜਿੱਥੇ ਪੰਜ ਪਿਆਰੇ ਸਹਿਬਾਨ ਗੁਰਦੁਆਰਾ ਸ੍ਰੀ ਚੁਬਾਰਾ ਸਾਹਿਬ ਜੀ ਵਿਖੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕਰ ਰਹੇ ਨੇ, ਉਹਨਾਂ ਪੰਜ ਪਿਆਰੇ ਸਹਿਬਾਨਾਂ ਦੇ ਵਿੱਚ ਸਾਡੇ ਅਤੀ ਸਤਿਕਾਰਯੋਗ ਤਖਤ ਸਹਿਬਾਨਾਂ ਦੇ ਜਥੇਦਾਰ ਸਹਿਬਾਨ ਜੀ ਉਹ ਵੀ ਸ਼ਮੂਲੀਅਤ ਕਰ ਰਹੇ ਨੇ। ਸਾਧ ਸੰਗਤ ਜੀ, ਜਿਹੜਾ ਅੰਮ੍ਰਿਤ ਹੈ ਇਹ ਵੱਡੇ ਭਾਗਾਂ ਨਾਲ ਜੀਵ ਨੂੰ ਪ੍ਰਾਪਤ ਹੁੰਦਾ ਹੈ। ਪੁਰਾਣਾ ਸਮਾਂ ਸੀ, ਕਦੇ ਗੁਰੂ ਦੇ ਸਿੱਖ ਪੈਦਲ ਚੱਲ ਕੇ ਬੈਲ ਗੱਡੀਆਂ ਘੋੜਿਆਂ ਦੇ ਉੱਤੇ ਜਾ ਕੇ ਪਹਾੜੀ ਰਸਤੇ ਲੰਘ ਕਰਕੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਜਾ ਕੇ ਅੰਮ੍ਰਿਤ ਪਾਨ ਕਰਿਆ ਕਰਦੇ। ਹੱਥ ਜੋੜਦੇ ਸੀ ਉੱਥੇ ਪੰਜ ਪਿਆਰਿਆਂ ਕੋਲ ਜਾ ਕਰਕੇ। ਕੋਈ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕਰਕੇ ਪੰਜ ਪਿਆਰਿਆਂ ਅੱਗੇ ਹੱਥ ਜੋੜ ਕਰਕੇ ਉੱਥੇ ਅੰਮ੍ਰਿਤ ਪਾਨ ਕਰਦਾ, ਕੋਈ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਅੰਮ੍ਰਿਤ ਪਾਨ ਕਰਦਾ, ਕੋਈ ਹਜੂਰ ਸਾਹਿਬ ਦੀ ਧਰਤੀ, ਕੋਈ ਪਟਨਾ ਸਾਹਿਬ ਦੀ ਧਰਤੀ ਤੇ ਜਾ ਕੇ ਅੰਮ੍ਰਿਤ ਪਾਨ ਕਰਦੇ। ਇੰਨੇ ਸਾਧਨ ਨਹੀਂ ਸਨ। ਅੱਜ ਸਾਧ ਸੰਗਤ ਜੀ, ਸਤਿਗੁਰੂ ਨੇ ਏਡੀ ਕਿਰਪਾ ਕਰ ਦਿੱਤੀ, ਬਖਸ਼ਿਸ਼ ਕਰ ਦਿੱਤੀ ਹੈ ਕਿ ਸਾਡੇ ਪਿੰਡ ਪਿੰਡ ਵਿੱਚ, ਨਗਰਾਂ ਨਗਰਾਂ ਵਿੱਚ, ਸ਼ਹਿਰਾਂ ਸ਼ਹਿਰਾਂ ਦੇ ਵਿੱਚ ਜਿੱਥੇ ਗੁਰਮਤਿ ਸਮਾਗਮ ਹੁੰਦੇ ਨੇ, ਉੱਥੇ ਤਖਤ ਸ੍ਰੀ ਅਕਾਲ ਤਖਤ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ ਦੇ ਪੰਜ ਪਿਆਰੇ ਸਾਹਿਬਾਨ ਆ ਕੇ ਸਾਨੂੰ ਪਿੰਡਾਂ ਪਿੰਡਾਂ ਵਿੱਚ ਅੰਮ੍ਰਿਤ ਜਿਹੜਾ ਵਰਤਾ ਰਹੇ ਨੇ। ਫਿਰ ਇਹ ਸਾਡੇ ਮਾੜੇ ਭਾਗ ਹੋਏ ਜਿਹੜੇ ਹਾਲੇ ਵੀ ਅੰਮ੍ਰਿਤ ਤੋਂ ਵਾਂਝੇ ਰਹਿ ਗਏ। ਅੰਮ੍ਰਿਤ ਜਿਹੜਾ ਹੈ ਸਾਧ ਸੰਗਤ, ਅੰਮ੍ਰਿਤ ਕੀ ਸਾਰ ਸੋਈ ਜਾਣੈ ਜੇ ਅੰਮ੍ਰਿਤ ਕਾ ਵਾਪਾਰੀ ਜੀਓ। ਜਿਹੜਾ ਅਧਿਕਾਰੀ ਹੋਵੇਗਾ ਉਹਨੂੰ ਪਤਾ ਵੀ ਅੰਮ੍ਰਿਤ ਕੀ ਹੈ। ਇਹ ਮਿਰਤੂ ਤੋਂ ਰਹਿਤ ਕਰ ਦੇਣ ਵਾਲਾ ਅੰਮ੍ਰਿਤ ਹੈ। ਕੱਲੇ ਪਤਾਸੇ ਘੋਲ ਕੇ ਮਠਾਸ ਨਾਲ ਅੰਮ੍ਰਿਤ ਨਹੀਂ ਬਣ ਜਾਂਦਾ। ਜਿੰਨੀ ਦੇਰ ਪੰਜ ਬਾਣੀਆਂ ਪੰਜ ਪਿਆਰੇ ਨਹੀਂ ਪੜ੍ਹਦੇ, ਓਨੀ ਦੇਰ ਅੰਮ੍ਰਿਤ ਨਹੀਂ ਬਣੇਗਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਵਿੱਚ ਪੰਜ ਪਿਆਰੇ ਅੰਮ੍ਰਿਤ ਤਿਆਰ ਕਰਦੇ ਨੇ। ਜੋ ਮਰਜ਼ਾਦਾ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਚਲਾਈ, ਅੱਜ ਸੀਨੇ ਪਸੀਨੇ ਸਾਡੇ ਪੰਥ ਦੇ ਅੰਦਰੋਂ ਚੱਲ ਰਹੀ ਹੈ।
ਸੋ ਇਸ ਲਈ ਵੱਡਿਆਂ ਭਾਗਾਂ ਵਾਲੇ ਗੁਰਮੁਖ ਪਿਆਰੇ ਅੱਜ ਗੁਰੂ ਕੇ ਜਹਾਜ਼ੇ ਚੜ੍ਹ ਰਹੇ ਨੇ। ਬਾਕੀ ਭਾਈ ਜਿੰਨੇ ਹਾਲੇ ਆਪ ਨਿਗੁਰੇ ਹੋ, ਨਿਗੁਰੇ ਪੁਣੇ ਦੀ ਜੂਠ ਲਾਹ ਕੇ ਗੁਰੂ ਵਾਲੇ ਬਣੋ। ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਨਿਗੁਰੇ ਬੰਦੇ ਦਾ ਨਾਮ ਲੈਣ ਦੇ ਨਾਲ ਹੀ ਪਾਪ ਲੱਗਦਾ ਹੈ। ਨਿਗੁਰੇ ਨਾ ਰਹੀਏ, ਗੁਰੂ ਦੇ ਪੁੱਤਰ ਧੀਆਂ ਬਣ ਜਾਈਏ, ਫਿਰ ਸਾਡੇ ਮਨਾਏ ਹੋਏ ਸਮਾਗਮ, ਸਾਡੀਆਂ ਮਨਾਈਆਂ ਹੋਈਆਂ ਸ਼ਤਾਬਦੀਆਂ ਇਹ ਸਫਲੀਆਂ ਹੋਣਗੀਆਂ। ਸੋ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ, ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਸਭਨਾਂ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨ।